ਕਲਵੰਤ ਸਿੰਘ ਜੀ ਬੋਲਣਗੇ ਸਰਦਾਰ ਕਲਵੰਤ ਸਿੰਘ ਦੀ ਵਾਰੀ ਕਰਤਾ ਜੀ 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 ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੀ ਸਪੀਕਰ ਸਾਹਿਬ ਇੱਕ ਮੇਰੀ ਬੇਨਤੀ ਹੈ ਕਿ ਜਦੋਂ ਤੁਸੀਂ ਕਲਵੰਤ ਤੋਂ ਸ਼ੁਰੂ ਕਰਦੇ ਹੁੰਦੇ ਹੋ ਤਾਂ ਚੌਥੇ ਨੰਬਰ ਵਾਲੇ ਕਲਵੰਤ ਤੋਂ ਵੀ ਕਰ ਲਿਆ ਕਰੋ ਐਡਾ ਵੱਡਾ ਬੰਦਾ ਮੇਰੇ ਨਾਲ ਬੈਠਾ ਮੈਂ ਕਿ ਸ਼ਾਇਦ ਇਹਦਾ ਕੋਈ ਪ੍ਰੈਸ਼ਰ ਪੈ ਜੇ ਪਰ ਤੁਸੀਂ ਸਰ ਧਿਆਣੀ ਨਹੀਂ ਦਿੰਦੇ ਵੈਰੀ ਗੁੱਡ ਨਾ ਨਾ ਕਰਦੇ ਆ ਤੁਹਾਡਾ ਨੰਬਰ ਪਹਿਲਾ ਹੈ ਜੀ ਪਹਿਲਾ ਥੈਂਕ ਯੂ ਸਰ ਜੀ ਜੀ ਸਪੀਕਰ ਸਾਹਿਬ ਜਿਹੜਾ ਸਾਡੇ ਮੈਂਬਰ ਸਾਹਿਬ ਨੇ ਅੱਜ ਕੁਐਸਚਨ ਲਾਇਆ ਸੀਗਾ ਔਰ ਮંત્રી ਸਾਹਿਬ ਨੇ ਨਾਂ ਦੇ ਵਿੱਚ ਉਹਨਾਂ ਦਾ ਜੋ ਜਵਾਬ ਦਿੱਤਾ ਸਪੀਕਰ ਸਾਹਿਬ ਮੈਂ ਤੁਹਾਡੇ ਧਿਆਨ ਚ ਲਾਉਣਾ ਚਾਹੁੰਦਾ ਕਿ ਨਸ਼ੇ ਦੀ ਚਪੇੜ ਦੇ ਵਿੱਚ ਆ ਕੇ ਕਈ ਮਾਵਾ ਦੇ ਪੁੱਤ ਇਸ ਦੁਨੀਆ ਨੂੰ ਵਲਵੇ ਦਾ ਕਹਿ ਗਏ ਸਰਿੰਜਾਂ ਲਾਉਂਦੇ ਹੋਏ ਬਾਹਾਂ ਦੇ ਵਿੱਚ ਟੀਕੇ ਰਹਿ ਗਏ ਰੂੜੀਆਂ ਤੇ ਪੈ ਮਾਵਾ ਤਾਹਾਂ ਮਾਰਦੀਆਂ ਰੀਆਂ ਮੈਂ ਇੱਕ ਬੇਨਤੀ ਕਰਾਂਗਾ ਸਪੀਕਰ ਸਾਹਿਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆ ਉਦੋਂ ਡਾਕਟਰ ਧਰਮਵੀਰ ਗਾਂਧੀ ਜਦੋਂ ਲੋਕ ਸਭਾ ਦਿੱਲੀ ਦੇ ਵਿੱਚ ਗਿਆ ਤਾਂ ਉਹਨਾਂ ਨੇ ਵੀ ਪੰਜਾਬ ਦੇ ਪ੍ਰਤੀ ਮੁੱਦਾ ਚੱਕਿਆ ਸੀਗਾ ਕਿ ਪੋਸਟ ਦੀ ਖੇਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ ਸੋ ਅਸੀਂ ਸਾਰੇ ਜਿੰਨੇ ਵੀ ਮੈਂਬਰ ਸਾਹਿਬ ਆ ਇਹ ਸੱਕ ਦੇ ਵਿੱਚ ਹੈਗੇ ਆ ਤੁਸੀਂ ਐਂਕੜੇ ਕੱਢ ਕੇ ਦੇਖ ਲਓ ਐਮਪੀ ਦੇ ਵਿੱਚ ਪੋਸਟ ਦੀ ਸ਼ੁਰੂਆਤ ਕੀਤੀ ਗਈ ਸਰਕਾਰ ਵੱਲੋਂ ਉੱਥੇ ਠੇਕੇ ਖੁੱਲੇ ਗਏ ਰਾਜਸਥਾਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ ਹਿਮਾਚਲ ਵੀ ਸ਼ੁਰੂਆਤ ਕਰ ਰਿਹਾ ਥਾਈਲੈਂਡ ਦੇ ਵਿੱਚ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ ਮੈਂ ਚਾਹੁੰਦਾ ਸਪੀਕਰ ਸਾਹਿਬ ਪੰਜਾਬ ਦੇ ਵਿੱਚ ਵੀ ਪੋਸਤ ਦੀ ਖੇਤੀ ਸ਼ੁਰੂਆਤ ਕੀਤੀ ਜਾਵੇ ਡਾਕਟਰ ਸਾਹਿਬ ਬੈਠੇ ਨੇ ਇਹਨਾਂ ਤੋਂ ਰਹਿ ਲਈ ਜਾਵੇ ਕਿ ਮੈਡੀਸਿਨਾਂ ਦੇ ਵਿੱਚ ਵੀ ਕਿੰਨਾ ਜਿਹੜਾ ਨਸ਼ਾ ਹੈ ਇਹਦਾ ਪੋਸਤ ਦਾ ਹੈ ਜਾਂ ਆਫੀਮ ਦਾ ਕਿੰਨਾ ਮੈਡੀਸਿਨਾਂ ਦੇ ਵਿੱਚ ਵੀ ਜਿਹੜਾ ਵਰਤਿਆ ਜਾਂਦਾ ਸੋ ਪੰਜਾਬ ਦਾ ਜਿਹੜਾ ਪੰਜਾਬ ਦਾ ਕਿਸਾਨ ਵੀ ਬਚੇਗਾ ਤੇ ਪੰਜਾਬ ਦੀ ਨੌਜਵਾਨੀ ਵੀ ਬਚੇਗੀ ਭੁੱਕੀ ਆਫੀਮ ਦੇ ਨਾਲ ਅਜੇ ਤੱਕ ਕੋਈ ਬੰਦਾ ਨਹੀਂ ਮਰਿਆ ਇਹ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ ਗੁੱਡ ਥਿੰਕ ਗੋਗੀ ਜੀ